ਲੋ ਜੀ, ਅੱਜ ਫੇਰ ਸ਼ੂਟ ਚੱਲ ਰਿਹਾ।
ਕੀ ਗੱਲ, ਮੈਂ ਤੇਰੇ ਕਾਫੀ ਦੇਰ ਤੋਂ ਨੋਟ ਕਰੀ ਜਾਂਦੀ ਆ, ਤੂੰ ਐ ਮੇਰੇ ਵਿੱਚ ਕਾਹਤੋਂ ਝਾਕਦਾ ਹੁੰਦਾ?
ਮੈਨੂੰ ਨੰਬਰ ਫੜਾਇਆ ਗਿਆ, ਨੰਬਰ ਦਿੱਤੇ ਹੈਗਾ ਪਰ ਕੀ ਆ।
ਇਹ ਆਰਟਿਸਟ ਸਾਡੇ ਸ਼ੂਟ ਤੇ ਫਸਟ ਟਾਈਮ ਆਏ ਨੇ।
ਕੀ ਮਤਲਬ ਤੇਰਾ ਯਾਰ? ਕੋਈ ਕਰਾ ਦੇ ਤੈਨੂੰ ਦੱਸਾਂ, ਤੇਥੋਂ ਨਜ਼ਰ
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ
ਕਿਵੇਂ ਚੱਲ
ਵੀ ਨਾ ਲੱਗ
ਦੱਸੋ?
ਰਿਹਾ ਸ਼ੂਟ?
ਬਹੁਤ ਸੋਹਣਾ ਚੱਲ ਰਿਹਾ, ਇੰਜੋਏ ਕਰ ਰਹੇ ਹਾਂ ਅਸੀਂ।
ਕੱਲ ਤੇਰਾ ਮਨ ਹੀ ਮਾੜਾ ਨਹੀਂ। ਮੈਂ ਤੈਨੂੰ ਪਸੰਦ ਕਰਦਾ, ਆਪਦੀ ਜ਼ਿੰਦਗੀ ਦੀ ਸ਼ੁਰੂਆਤ ਤੇਰੇ ਨਾਲ ਕਰਨਾ ਚਾਹੁੰਦਾ।
ਚਲੋ ਇੰਜੋਏ ਕਰਨਾ ਚਾਹੀਦਾ।
ਤੂੰ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਮੇਰਾ ਸਾਥ ਦੇਵੇਂਗੀ?
ਕਿੰਨੇ ਸੀਨ ਕਰਤੇ?
ਅਸੀਂ
15 ਤੱਕ ਕਰਤੇ, 15 ਸੀਨ।
ਮੇਰੀ ਗੱਲ ਦਾ ਜਵਾਬ ਤਾਂ ਦੇ ਦੇ, ਹਾਂ ਜਾਂ ਨਾ।
ਹੋ ਜਾਓਗੇ ਟਾਈਮ ਨਾਲ ਫ੍ਰੀ?
ਆਰਾਮ ਨਾਲ ਜਾ ਕੇ ਅਸੀਂ ਫਿਰ ਮਹਿੰਦੀਆਂ ਮੁੰਦੀਆਂ ਲਗਾਵਾਂਗੇ।
ਘਰ ਵਾਲੀ ਭੱਜ
ਇੱਕ ਹੱਥ ਤੇ ਲੱਗ ਗਈ ਤੇ ਦੂਜਾ ਹਜੇ ਜਮੀ ਸੁੰਨਾ ਪਿਆ ਵਿਚਾਰਾ।
ਅੱਛਾ,
ਵਰਤਾਂ ਦੇ ਦਿਨ ਨੇ, ਸਾਨੂੰ ਟਾਈਮ ਨਾਲ ਫ੍ਰੀ ਕਰ ਦਿਓ ਤੁਸੀਂ।
ਤੁਹਾਡੀ ਕਿਸਮਤ ਚੰਗੀ, ਅਸੀਂ ਪਹਿਲੀ ਵਾਰ ਸ਼ੂਟ ਤੇ ਆਏ ਹੋ ਤੇ ਜਲਦੀ ਫ੍ਰੀ ਹੋ ਜਾਓਗੇ।
ਵਾਹ, ਦੇਖੋ ਫਿਰ ਕਿੱਡੀ ਸੋਹਣੀ ਕਿਸਮਤ ਆ ਮੇਰੀ।
ਮਨਪ੍ਰੀਤ ਹੋਰੀ ਵਿਚਾਰੇ ਲੇਟ ਹੋ ਜਾਂਦੇ ਨੇ।
ਚਲੋ ਬਾਈ,
ਇਹ ਨੇ ਕਿ 5-6 ਵਜੇ ਤੱਕ ਵਾਲੇ, ਤੇ ਅੱਜ ਮੈਨੂੰ ਲੱਗਦਾ ਅੱਜ ਮੈਂ 3-4 ਵਜੇ ਤੱਕ ਫ੍ਰੀ ਹੋ ਕੇ ਘਰੇ ਪਹੁੰਚ ਜਾਣਾ।
ਤੇਰੀ ਤਾਂ ਐਂਟਰੀ ਹੋਊਗੀ ਅੰਦਰ ਵੜਨ ਦੀ,
ਹੁਣ ਕਿਹਦਾ?
ਹਾਂਜੀ,
ਠੀਕ ਹੈ? ਇਹਦੀ ਬਾਹਰ ਐਂਟਰੀ ਹੋਊਗੀ ਤੇ ਬਸ ਮੈਂ ਉੱਥੇ ਖੜਿਆ, ਹੱਸ ਰਿਹਾ, ਬਾਹਰ ਡਾਇਲੌਗ ਨਹੀਂ ਕਰ।
ਓਕੇ,
ਫਿਰ ਜੇ ਮੇਰੀ ਐਂਟਰੀ ਹੋ ਗਈ, ਉਸ ਤੋਂ ਪਹਿਲਾਂ ਤਾਂ ਮੈਂ ਐਂਟਰੀ ਕਰਕੇ ਮਤਲਬ ਇਹ ਗੀਤ ਗਾ ਰਹੀ ਸੀ ਉੱਥੇ ਜਦੋਂ ਨੰਬਰ ਦੇਣ ਆਉਂਗੀ।
ਅੰਦਰ ਆ ਯਾਰ, ਮੇਲਾ ਸੀਨ ਇਹਨਾਂ ਦਾ ਗੇਟ 'ਚ ਆ।
ਨੋ ਟੈਨਸ਼ਨ।
ਆ ਜਾਓ ਫਿਰ,
ਉਹ ਹੋਰ ਸੀਨ ਪੱਕਾ ਕਰ
ਸਾਡੀ ਐਂਟਰੀ ਲੈ ਲਓ, ਮੈਂ ਅੰਦਰੋਂ ਤੇ ਤੁਸੀਂ ਬਾਹਰ ਆ।
ਆ ਜਾਓ ਮੈਮ।
ਇਹ ਹਾਂ ਨਾ ਸੀਨ ਤਾਂ ਹੋ ਗਿਆ, ਫਿਰ ਇਹ ਤਾਂ ਦੁੱਧ ਲੈ ਕੇ ਤੂੰ ਨੰਬਰ ਲੈ ਕੇ ਗਈ ਹੈ ਮੇਰੇ ਕੋਲੇ।
ਉਲਝ ਰਿਹਾ ਮੁੰਡਾ ਅੱਜ।
ਉਹ ਗੇਟ ਤੋਂ ਅੰਦਰ ਆਈ ਹੈਗੀ ਮਨਪ੍ਰੀਤ ਕੋਲ, ਮੈਂ ਉਹੀ ਕਹਿ ਰਹੀ ਹਾਂ ਮੈਂ ਵੀ।
ਤੇਰੇ ਅਗਲਾ।
ਬਾਕੀ ਬਲੌਗ ਸ਼ੇਅਰ ਕਰਦੇ ਰਿਹਾ ਕਰੋ ਜੀ, ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆ ਰਹੇ ਹਾਂ ਅੱਗੇ, ਹੈ ਨਾ। ਤੇ ਪਿਛਲੇ ਵੀਕ ਆਈ ਸੀ ਵੀਡੀਓ ਆਨੰਦ ਭਰਜਾਈ ਵਾਲੀ, ਉਹਨਾਂ ਦਾ ਬਲੌਗ ਆਇਆ ਸੀ, ਉਹ ਵੀ ਚੈੱਕ ਕਰਿਓ ਹੈ ਨਾ, ਜਿਨ੍ਹਾਂ ਨਹੀਂ ਦੇਖਿਆ। ਤੇ ਇਹ ਬਲੌਗ ਨੂੰ ਵੀ ਸ਼ੇਅਰ ਕਰਿਓ। ਸਾਨੂੰ ਇੰਨਾ ਯਾਰ ਬਲੌਗ ਜੇ ਬਣਾਉਣੇ ਤਾਂ ਆਉਂਦੇ ਨਹੀਂ ਹੈਗੇ, ਜੋ ਬਸ ਮਤਲਬ ਗੱਲਾਂ ਬਾਤਾਂ ਕਰਦੇ ਨੇ, ਡਿਸਕਸ ਕਰਦੇ ਰਹਿੰਦੇ ਹਾਂ ਜਾਂ ਖਾਂਦੇ ਪੀਂਦੇ ਰਹਿੰਦੇ ਹਾਂ, ਸ਼ੂਟ ਕਰ ਲੈਂਦੇ ਹਾਂ, ਵਿੱਚ ਕੈਪਚਰ ਕਰ ਲੈਂਦੇ ਹਾਂ, ਤੁਹਾਨੂੰ ਦਿਖਾ ਦਿੰਦੇ ਵੀ ਇੱਦਾਂ ਇੱਦਾਂ ਸ਼ੂਟ ਕਰਦੇ ਹਾਂ ਇੰਨੀ ਧੁੱਪ ਦੇ ਵਿੱਚ, ਹੈ ਨਾ, ਕਿਸ ਹਾਲਤ 'ਚ। ਅਤੇ ਬਾਕੀ ਹੁਣ ਦੁਬਾਰੇ ਦੁਬਾਰੇ ਚੱਲ ਕਿਹਾ ਤਾਂ ਜਾਂਦਾ ਨਹੀਂ ਵੀ ਵੀਡੀਓ ਆਈ ਜਾਣ, ਹੁਣ ਆਪਣੇ ਵੀਡੀਓ ਬੈਕ ਟੂ ਬੈਕ ਹੀ ਆਉਣਗੀਆਂ। ਸਪੋਰਟ ਰੱਖਿਓ ਸਾਰੇ ਚੈਨਲਾਂ 'ਤੇ, ਬਲੌਗ ਵੀ ਸ਼ੇਅਰ ਕਰਿਆ ਕਰੋ, ਵੀਡੀਓ ਵੀ ਸ਼ੇਅਰ ਕਰਿਆ ਕਰੋ, ਅਤੇ ਇੰਸਟਾ 'ਤੇ ਕੰਟੈਂਟ ਪਾਇਆ ਕਰਾਂਗੇ, ਉਹ ਵੀ ਸ਼ੇਅਰ ਕਰਿਆ ਕਰੋ, ਹੈ ਨਾ। ਅਤੇ ਬਾਕੀ ਦੂਸਰੇ ਚੈਨਲ 'ਤੇ ਵੀ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ, ਸੋ ਸਪੋਰਟ ਰੱਖਿਓ ਜੀ ਪਹਿਲਾਂ ਵਾਂਗੂ। ਅਤੇ ਚੈਨਲ ਆਪਣਾ Gandhuan GTV subscribe ਕਰਕੇ ਰੱਖੋ, ਬਹੁਤ ਕੁਛ ਘੈਂਟ ਘੈਂਟ ਲੈ ਕੇ ਆਵਾਂਗੇ। ਅਤੇ ਵੈਬ ਸੀਰੀਜ਼ ਵੀ ਚੱਲ ਰਹੀ ਆ, ਹੈ ਨਾ, ਮਤਲਬ ਵੈਬ ਸੀਰੀਜ਼ ਸ਼ੂਟ ਕਰਨ ਦੀ ਸਲਾਹ ਇੱਕ ਹੋਰ, ਅਤੇ ਉਹ ਕੰਟੀਨਿਊ ਪਾਰਟ ਚੱਲੇ ਰਹਿਣਗੇ। ਬਾਕੀ ਮਾੜਾ ਜਦੋਂ ਮਤਲਬ ਚੈਨਲ ਬਹੁਤ ਟਾਈਮ ਦਾ ਖੜ੍ਹਿਆ ਨਾ, ਮਾੜਾ ਜਦੋਂ ਅਪ ਹੋ ਗਿਆ ਚੈਨਲ, ਫਿਰ ਉਹ 'ਤੇ ਵੀਡੀਓ ਵੀਕ 'ਚ ਦੋ ਦੋ ਵੀ ਪਾਇਆ ਕਰਾਂਗੇ। ਬਸ ਤੁਸੀਂ ਸਪੋਰਟ ਰੱਖਿਓ ਨਾ, ਹੋਰ ਕੋਈ ਚੱਕਰ ਨਹੀਂ, ਵਧੀਆ। ਬਾਕੀ ਇੰਸਟਾਗ੍ਰਾਮ 'ਤੇ Gandhuan GTV page, Harpal Pali, Guri Gandhuan, ਤੇ Satgur Production ਸਾਰੇ ਨੂੰ ਫੋਲੋ ਕਰ ਲਓ, ਸਨੈਪਚੈਟ ਤੇ ਕਰ ਲਓ ਫੋਲੋ, ਕੰਟੈਂਟ ਉਹਤੇ ਵੀ ਬਹੁਤ ਪਾਉਂਦੇ ਆ। ਤੇ ਬਸ ਹੁਣ ਸਪੋਰਟ ਰੱਖਿਓ ਯਾਰ, ਵਾਰ-ਵਾਰ ਕਹਿਣਾ ਪੈ ਰਿਹਾ ਕਿਉਂਕਿ ਤੁਹਾਨੂੰ ਪਤਾ ਹੀ 8-9 ਮਹੀਨੇ ਹੋ ਗਏ ਕੁਛ ਨਹੀਂ ਅਪਲੋਡ ਕੀਤਾ। ਲੋਕ ਅੱਧੇ ਕਹਿੰਦੇ ਸੀ ਵੀ ਇਹ ਤਾਂ ਗਾਇਬ ਗੂਬ ਹੋ ਗਏ ਕਿਤੇ ਐਂ ਵਾਹ। ਸੋ ਕੋਈ ਨਾ, ਲੋਕ ਕਹਿੰਦੇ ਰਹਿੰਦੇ ਨੇ। ਬਾਕੀ ਰੱਖਿਓ ਜੀ ਸਪੋਰਟ, ਉਹਨਾਂ ਨੂੰ ਪਾਵਾਂਗਾ। ਬਾਕੀ ਬਲੌਗ ਦੇਖੀ ਜਾਓ ਯਾਰ, ਜਿਵੇਂ ਜੇ ਸ਼ੂਟ ਕਰੀ ਜਾਂਦੇ ਤੁਹਾਨੂੰ ਦਿਖਾਈ ਜਾਂਦੇ ਆ। ਇਹ ਤੋਂ ਬਾਅਦ ਦੇਖਦੇ ਅੱਗੇ ਕੀ ਬਣਦਾ। ਓਕੇ ਜੀ, thank you. ਚਲੋ ਜੀ ਹੁਣ ਤੁਹਾਡਾ ਹੈ ਮਨਪ੍ਰੀਤ, ਕਿਆ ਹੋ ਗਿਆ?
ਮਾੜਾ ਸਟੋਰੀ ਹੋ ਗਿਆ। ਲਿਖਣ ਵਾਲੇ ਅੱਗੇ ਪੇਜ ਅੱਗੇ ਪਿੱਛੇ ਕਰਤਾ।
ਲਿਖਣ ਵਾਲੇ ਨੇ ਮਾਂ ਕਿਤੇ ਪ੍ਰਿੰਟ ਵਾਲੇ ਨੇ।
ਸਟੋਰੀ ਕਰਨ ਵਾਲਾ ਆਪਦੀ ਗਲਤੀ ਕਦੇ ਨਹੀਂ ਕੱਢਦਾ ਹੁੰਦਾ, ਚੱਲ ਲਿਖਣ ਵਾਲੇ ਦੀ ਗਲਤੀ ਕੱਢਦੇ।
ਹੋਰ ਠੀਕ ਆ ਤੂੰ? ਅੱਜ ਕਿਵੇਂ ਚੱਲ ਰਿਹਾ ਸ਼ੂਟ ਤੇਰਾ?
ਠੀਕ ਚੱਲ ਰਿਹਾ, ਸੋਹਣਾ ਚੱਲ ਰਿਹਾ,
ਅੱਜ ਤੈਨੂੰ ਛੇਤੀ ਫ੍ਰੀ ਕਰ ਦੇਣਾ, ਠੀਕ ਆ?
ਬਸ ਥੋੜੇ ਜਿਹੇ ਉਲਝ ਰਹੇ ਆ।
ਛੇਤੀ ਫ੍ਰੀ ਕਰ ਦੇਣਾ ਅੱਜ ਤੈਨੂੰ।
ਆਪਣੇ ਸੀਨ ਛੋਟੇ ਕਿ ਛੇਤੀ ਛੇਤੀ ਹੋਈ ਜਾਂਦੇ ਨੇ?
ਛੋਟੇ ਸੀਨ ਹੁੰਦੇ ਆ।
ਸੀਨ ਵੀ ਛੋਟੇ ਨੇ ਕਰੈਕਟਰਾਂ ਦੇ ਹਿਸਾਬ ਨਾਲ ਬਹੁਤ, ਵੀ ਜਦੋਂ ਘੱਟ ਕਰੈਕਟਰ ਹੁੰਦੇ ਫਿਰ ਛੇਤੀ ਕੰਮ ਨਿਬੜ ਜਾਂਦਾ।
ਦੱਸ ਦੇ ਕੀ ਕਰਨਾ ਆਪਾਂ।
ਹਾਂ ਹਾਂ
ਹੁਣ ਐ ਕਰਦੇ ਆ, ਆ ਤਾਂ ਆਪਾਂ ਉਹ ਕਰ ਦਿੰਦੇ ਆ, ਠੀਕ ਹੈ ਵੀ ਆ ਤਾਂ ਬਾਗੀ ਡੋਲੂ
ਪਹਿਲੀ ਗੱਲ ਤਾਂ ਜਦੋਂ ਆਪਾਂ ਸਟਾਰਟਿੰਗ ਤੋਂ ਸੀਨ ਕਰਨ ਲੱਗੇ ਹੋਏ ਸੀਗੇ।
ਔਖਾ ਕੰਮ ਅੱਜ ਤਾਂ
ਆਪਾਂ ਇਹ 'ਚ ਦਿਖਾਉਂਦੇ ਨਹੀਂ, ਆਪਾਂ ਅਗਲੇ ਸੀਨ 'ਚ ਦਿਖਾ ਦਿੰਦੇ ਆ।
ਨਹੀਂ, ਜਦੋਂ ਆਪਾਂ ਸਟਾਰਟਿੰਗ ਤੋਂ ਸੀਨ ਕਰਨ ਲੱਗੇ ਸੀ, ਆ ਅੱਧ ਵਿਚਾਲੇ ਕਾਹਤੋਂ ਆ ਗਏ?
ਇਹ ਆਪਾਂ ਜਿਹੜਾ ਆਹ ਸੀਨ ਕਰਨਾ ਨਾ, ਆਪਾਂ ਇਹ ਸੀਨ ਪਹਿਲਾਂ ਚੱਕ ਅੱਗੇ ਕਰ ਦਾਂਗੇ, ਸਮਝ ਗਈ ਤੂੰ? ਆ ਤਾਂ ਹੁਣ ਮੰਨ ਕੇ ਡੋਲੂ ਹੋਰੇ ਹੋ ਗਈ ਗੱਲ, ਨੰਬਰ ਫੜਾ ਦੇ ਇਹਨੂੰ ਮੈਂ, ਤੇ ਜਾ ਕੇ ਨੰਬਰ ਫੜਾਤਾ ਇਹਨੇ, ਠੀਕ ਆ।
ਹਾਂ
ਪਰ ਉੱਥੇ ਤੂੰ ਕਹਿੰਦਾ ਪ੍ਰਪੋਜ਼ ਕਰਤਾ ਯਾਰ।
ਤੇ ਹੋਰ
ਹਾਂ ਤਾਂ ਕਰਤੀ ਹੈ।
ਯਾਰ। ਤੂੰ ਇੱਥੋਂ ਨੰਬਰ ਮਤਲਬ ਇਹਨੂੰ ਫੜਾ ਦੇਂਗੀ ਨਾ, ਇਹ ਤੈਨੂੰ ਹਲੇ ਇੱਕ ਐਂ ਗੱਲ ਕਹਿੰਦੀ ਹੁੰਦੀ ਆ, ਹੋ ਗਏ ਸੀਨ।
ਫਿਰ ਐ ਕਰਦੇ ਆ, ਹੋਰ ਇਹਦੇ ਵਿੱਚ ਸੀਨ ਇਹ ਸੈੱਟ ਆ ਜਾਊਗਾ, ਮੰਨ ਕੇ ਤੈਂ ਕਹਿਤਾ ਵੀ ਦੁੱਧ ਲੈ ਕੇ ਆ, ਠੀਕ ਆ, ਇਹ ਬਾਗੀ
ਔਖਾ ਕੰਮ
ਹਾਂ ਹਾਂ
ਬਾਗੀ, ਤੇ ਆਪਾਂ ਇਸ ਤੋਂ ਬਾਅਦ ਆਪਣਾ ਸੀਨ ਚਲਾ ਦਿੰਦੇ ਆ, ਫੇਰ ਆਉਂਦੀ ਨੂੰ ਇਹਨਾਂ ਮੈਂ ਨੰਬਰ ਫੜਾਤਾ, ਐਂ ਕਰ ਦਿੰਦੇ ਆ।
ਹਾਂ ਹਾਂ
ਓਕੇ, ਸੀਨ ਡਨ, ਤੂੰ ਆਊਟ ਆ ਬਈ, ਤੂੰ ਬੈਠ, ਇਹਨੂੰ ਮੈਂ ਦੇ ਦੇ।
ਹੂੰ ਹੂੰ।
ਉਲਝ ਰਹੇ ਨੇ ਅੱਜ ਮੁੰਡੇ।
ਨਹੀਂ ਕੀ ਗੱਲ, ਤੂੰ ਆਈ ਬਿਟਰ ਬਿਟਰ ਕਾਹਤੋਂ ਝਾਕਦਾ ਰਹਿੰਦਾ ਮੇਰੇ ਕਨੀ?
ਜਾਂ ਤਾਂ ਮੰਨ ਲਓ ਤੂੰ ਕੋਈ ਉਰੇ ਕੂੜਾ ਸਿੱਟਣਾ ਹੈਨਾ,
ਆ ਉੱਥੇ ਕੱਦੂ ਦੇਖਣ ਆਉਂਦੀ ਆ।
ਹਾਂ ਤੂੰ ਉੱਥੋਂ ਦੇਖ ਲੈ ਵੀ ਮੈਂ ਖੜਿਆ,
ਇਹ ਆ ਮਨਪ੍ਰੀਤ ਨਾਲ ਦੀਆਂ ਸੀਨ ਕ੍ਰੀਏਟ ਕਰ ਦਿੰਦੀ ਆ।
ਫੇਰ ਮੈਂ ਜਾਂਦੇ ਜਾਂਦੇ ਕਹਦੂੰ ਉਹ ਸੱਚ ਯਾਰ ਮੈਂ ਤੈਨੂੰ ਨੰਬਰ ਫੜਾਉਣਾ ਭੁੱਲ ਗਿਆ, ਐਂ ਕਹੂੰ ਮੈਂ ਵੀ ਭੈਣ ਵਾਲੇ ਹੁਣ ਨੰਬਰ ਫੜਾਉਂਗਾ, ਠੀਕ ਆ।
ਚੱਲ ਚੱਲ।
ਠੀਕ ਹੈ ਜੀ,
ਹੁਣ ਇੱਥੇ ਤੁਰਿਆ ਹੁੰਦਾ ਉਹਦੇ।
ਚਾਹ ਚੱਕੋ, ਮੈਂ ਤੁਹਾਡੀ ਚਾਹ ਰਹਿ ਗਈ।
ਤੂੰ ਰੱਖ ਕਰ ਦਿੱਤੀ।
ਤੱਤੀ ਆ।
ਸ਼ੂਟ ਥੋੜਾ ਸ਼ੂਟ ਰਹਿ ਗਿਆ ਜੀ ਅੱਜ, ਜਲਦੀ ਫਾਈਨਲ ਕਰਤਾ ਕੁੜੀਆਂ ਨੇ।
ਮੈਂ ਮਰ ਗਈ ਆ, ਮੇਰਾ ਇਹਦੇ ਚ ਹੁਣ ਕੋਈ ਸੀਨ ਨਹੀਂ ਹੈਗਾ।
ਮੈਂ ਮਰ ਗਈ
ਆ ਪਰਦਾ ਖੁੱਲੀ ਮਾੜਾ ਜਿਹਾ,
ਹੈਗੇ ਨੇ ਅਜੇ ਮੂਰਲੇ ਸੀਨ ਪਏ ਨੇ।
ਤੇ ਮੈਨੂੰ ਮਾਰਨ ਚ
ਕਾ ਤੋਂ
ਸਾਫ ਹੋ ਜੀ ਨਹੀਂ।
ਜ਼ਿੰਮੇਵਾਰ ਨੇ ਮੇਰੇ ਭੈਣ, ਮੇਰਾ ਭਾਈ, ਸਾਰੇ।
ਅੱਜ ਦਾ ਟਾਈਮ ਨਾਲ ਫ੍ਰੀ ਹੋ ਗਏ।
ਕਿਹੜਾ ਟਾਈਮ ਹੈ?
ਛੇ ਦਾ ਵੱਜੇ ਹੋਏ ਨੇ।
ਆਪਦੀ ਸ਼ਕਲ ਨਹੀਂ ਦਿਖਾਉਂਦਾ ਵੇ ਤੂੰ ਸਾਰੇ ਵਲੌਗ 'ਚ, ਸਾਡੇ ਮੂੰਹਾਂ ਤੇ ਚੜਾ ਦਿੰਦਾ ਕੈਮਰੇ।
ਕੋਈ ਦਿਖਾਉਂਦਾ ਹੀ ਨਹੀਂ ਹੈਗਾ, ਕੋਈ ਦਿਖਾਉਂਦਾ ਹੀ ਨਹੀਂ ਹੈਗਾ।
ਐਂ ਦਿਖਾਇਓ ਇਹਨੂੰ, ਕੈਮਰਾ ਹੀ ਘੁਮਾਉਣਾ ਐ ਇਹਨੂੰ,
ਯੈਸ ਆਈ ਸੀ।
ਹਾਂ, ਆ ਗਈ ਬਲੌਗਿੰਗ। ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ
ਮੇਰੀ ਸ਼ਕਲ ਸੋਹਣੀ ਆਈ ਆ।
ਘੰਟੇ ਬਾਅਦ ਸਤਿ ਸ਼੍ਰੀ ਅਕਾਲ ਬੁਲਾਈ ਆ, ਦੇਖੀ।
ਸਾਨੂੰ ਬਲੌਗ ਨਹੀਂ ਨਾ ਬਣਾਉਣੇ ਆਉਂਦੇ,
ਲੈ ਫੜ।
ਫਿਰ ਬਣਾਉਣੇ ਕਦੋਂ?
ਫੇਰ ਹੀ ਸਿੱਖਾਂਗੇ, ਫਿਰ ਸਿੱਖਾਂਗੇ।
ਹਾਂ,
ਪਹਿਲਾਂ ਆਉਂਦੇ ਸੀ ਬਣਾਉਣਾ, ਫਿਰ ਅਸੀਂ ਭੁੱਲ
ਮੇਰੇ ਤੋਂ ਵੀ ਅੱਜ ਪਹਿਲੀ ਵਾਰੀ ਪਤਾ ਨਹੀਂ ਆਈ ਕੈਮਰਾ ਕਿਵੇਂ ਘੁੰਮ ਗਿਆ। ਇਹ ਤਾਂ ਆਪ ਨਹੀਂ ਕਦੇ ਘੁੰਮਿਆ।
ਨਾ। ਇਹ ਤਾਂ ਐਂ ਘੁਮਾਉਂਦੇ ਨੇ।
ਯਾਰ ਤੁਸੀਂ ਘੁਮਾ,
ਉਹ ਯਾਰ ਜਿੱਦੇ ਦਾ ਫੋਨ ਲਿਆ ਡਰ ਜਿਹਾ ਲੱਗਣ ਲੱਗ ਗਿਆ। ਹੋਰ ਉਹਦਾ ਸਾਈਜ਼ ਛੋਟਾ ਸੀ, ਸਾਈਜ਼ ਮਾੜਾ ਵੱਡਾ ਇਹਦਾ।
ਪਰ ਉਹ ਠੀਕ ਹੈ।
ਜੀ ਵੀਡੀਓ ਦਾ ਲਾਸਟ ਸੀਨ
ਮੇਰੇ ਵਾਲ ਤਾਂ ਕਲੋਜ਼ ਹੀ ਰੱਖਦਾ ਹਨਾ, ਤੂੰ ਬਸ ਜਾਂਦੇ ਨੂੰ ਦੇਖ।
ਲੱਗੇ ਸ਼ੂਟ ਕਰਨ ਮੁੰਡੇ। ਉਹ ਅੱਜ ਸਾਰਿਆਂ ਨਾਲੋਂ ਘੱਟ ਕੰਮ ਕੀਤਾ ਉਹ ਕੁੜੀ ਨੇ,
ਜਿੰਨਾ ਬੋਲ
ਉਹਨੇ ਮਨਪ੍ਰੀਤ ਨੇ। ਉਹਦੇ ਅੱਜ ਸਾਰੇ ਆਰਾਮ ਵਾਲੇ ਸੀਨ ਸੀ।
ਇਹ ਦੋਨੇ ਹੀ ਮਨਪ੍ਰੀਤ ਆ।
ਇੱਕ ਆ ਮਨਪ੍ਰੀਤ ਦਾ, ਦੂਜੀ ਦਾ ਨਹੀਂ ਮੈਨੂੰ ਪਤਾ।
ਦੂਜੀ ਦਾ ਨਾਮ ਕੀ ਹੈ? ਸਿਮਰ ਹਨਾ, ਸਿਮਰ ਦੀ ਹਨਾ।
ਇੱਧਰ ਤੈਨੂੰ ਵਿੱਚ ਲਾਵਾਂ, ਪਿੱਛੇ ਚੱਲੀ, ਪਿੱਛੇ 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 ਵੀ, ਪਿੱਛੇ ਪਿੱਛੇ, ਹਾਂ ਹੋਰ ਪਿੱਛੇ ਥੋੜਾ ਜਿਹਾ। ਹੁਣ ਕਰਦੇ ਹੈਲੋ।
ਹੈਲੋ।
ਇਹ ਹੈ ਜੀ ਹੈਰੀ,
ਹਰੇ ਹਰੇ।
ਠੀਕ ਆ?
ਹਾਂ।
ਹੈਂ ਠੀਕ ਹੈ। ਰੈਡੀ ਜੀ, ਸ਼ੂਟ ਹੋ ਗਿਆ ਡਨ, ਇੱਕ ਲਾਸਟ ਸੀਨ ਰਹਿ ਚੁੱਕਿਆ, ਬਸ ਉਹ ਕਰਕੇ ਪੈਕਅਪ ਹੋ ਗਿਆ। ਹਾਂਜੀ, ਤੁਹਾਡੇ ਨਾਲ ਜੋ ਵਾਅਦਾ ਕਰਿਆ ਸੀ ਠੀਕ ਆ, ਓਕੇ ਆ।
ਠੀਕ ਆ ਬਸ।
ਆ ਗਈ ਬਾਹਲੀ ਮੂੰਹ ਜਿਹਾ ਲਾਲ ਕਰਕੇ ਮੈਂ ਤਾਂ ਹੁਣ ਦੇਖਿਆ।
ਪਾਗਲ ਹੋ ਗਈ, ਪਾਗਲ।
ਅੱਛਾ, ਪਿਆਰ ਚ ਪਾਗਲ ਹੋ ਜਾਂਦੇ ਨੇ ਲੋਕ।
ਇਹ ਹਾਂ, ਰੂੜੀਆਂ ਜਿਹੇ ਚ ਫਿਰੀ ਜਾਊਂਗੀ।
ਲੋਕੇਸ਼ਨ ਦੇਖੋ ਸਾਡੇ ਲਵੇ ਸਾਰੀ ਲੋਕੇਸ਼ਨ ਇੱਥੇ ਹੀ ਨੇ ਅਵੇਲੇਬਲ।
ਰੂੜੀ ਵਾਲੀ ਲੋਕੇਸ਼ਨ।
ਬਹੁਤ ਅੱਜ ਛੇਤੀ ਆਪਾਂ ਪੈਕਅਪ ਕਰਤਾ ਕਿਉਂਕਿ ਸਕ੍ਰਿਪਟ ਠੀਕ ਸੀ, ਵੱਡੀ ਵੀ ਆ ਪਰ ਵਧੀਆ ਵੀ ਮਾਹੌਲ ਦੇ ਨਾਲ ਬਣ ਗਈ, ਨਿਬੜ ਗਈ। ਤੇ ਇੱਕ ਸੀਨ ਆ 15 ਕੁ ਸਕਿੰਟਾਂ ਦਾ, ਮਤਲਬ ਕਰਕੇ ਕੰਪਲੀਟ, ਫਿਰ ਡਨ ਹੋ ਜੂ ਸਟੋਰੀ ਆਪਣੀ। ਦਿਖਾਉਣੇ ਤੁਹਾਨੂੰ ਲਾਸਟ ਸੀਨ, ਪਾਗਲ ਕਿਵੇਂ ਬਣਦੇ ਨੇ ਅੱਜ ਕੱਲ੍ਹ। ਤੂੰ ਕਰਦੇ ਸੀ ਮੈਂ ਤੇਰੇ ਵਾਲੇ ਚ, ਤੇਰੇ ਵਾਲੇ ਦੀ ਆ ਰੀਡ ਤੇਰੀ ਪਈ ਹੋਈ ਸੀ ਬ్రో।
ਜਾ ਯਾਰ, ਮੈਂ ਕੀ ਕੰਮ ਅਗਲਾ ਕਰਨ ਲੱਗ ਰਿਹਾ।
ਹੈਰੀ, ਇਹਦੇ ਮੂੰਹ ਨੂੰ ਕੀ ਹੋ ਗਿਆ ਓਏ?
ਨਿਕਲ ਗਿਆ।
ਖੂਨ ਨਿਕਲ ਗਿਆ,
ਕਾਕੇ, ਮੈਂ ਮੂੰਹ ਨੂੰ ਕੀ ਆ ਗਿਆ ਵੇ? ਡਰਦਾ ਤਾਂ ਨਹੀਂ ਹੈਗਾ ਮੇਰੇ ਤੋਂ? ਹੈਂ? ਡਰ ਤਾਂ ਨਹੀਂ ਲੱਗਦਾ ਹੈ?
ਡਰੀ ਜਾਂਦਾ ਨਾ।
ਸੱਚੀਓ
ਹੈਰੀ, ਇਹਨੂੰ ਕਚੀਚੀਆਂ ਲੈ ਕੇ ਦਿਖਾਈ, ਕਚੀਚੀਆਂ ਲੈ ਕੇ ਦਿਖਾ ਇਹਨੂੰ।
ਨਹੀਂ ਮੈਂ ਸੱਚੀ।
ਨਹੀਂ ਉਵੇਂ।
ਓਏ ਟਿੱਟੂ ਜਾ।
ਚਲੋ ਜੀ।
ਕੀ ਕਰਨਾ ਦੱਸੋ, ਕਿੱਧਰੋਂ ਕਿਵੇਂ ਆਵਾਂ?
ਮੈਂ ਕਹਿੰਦਾ ਉੱਥੇ ਬਿਠਾ ਦੇ ਓਏ, ਟਾਇਰ ਜੇ ਲਵੇ, ਜਾਂ ਉੱਥੇ ਬਹਿ ਜਾ ਜਾ ਕੇ ਟਾਇਰ ਲਵੇ।
ਬਹਿ ਜਾ।
ਓਏ ਉਹ ਫਿਰ ਮੇਰੇ ਜਿਹੜੇ ਆਲੇ ਦੁਆਲੇ ਲੰਘਦੇ ਨੇ, ਮੈਂ ਤਾਂ ਉਹਨਾਂ ਦੇ ਉਹ ਕਰਨਾ ਗਾ ਨਾ, ਇਕੱਠੇ ਹੋਊਂਗੀ।
ਮੌਸਮ ਬਹੁਤ ਸੋਹਣਾ ਅੱਜ ਹਨਾ ਹੈਰੀ?
ਹਾਂ,
ਹੈਰੀ ਕਹਿੰਦੀ ਆ ਦੁਨੀਆ ਨੂੰ ਹੈਰੀ।
ਕਿੱਥੇ ਬੈਠਾ ਬਾਹਰ ਚੁੱਕੀ ਜਿਵੇਂ ਪਾਈ ਹੋ ਫਿਰਦੀ ਆ ਫਿਰ ਤੇਰੇ ਚ।
ਲੋਕੇਸ਼ਨ ਬਹੁਤ ਸੋਹਣੀਆਂ ਹੋ ਗਈਆਂ ਇੱਧਰ।
ਮੈਂ ਬਣ ਗਿਆ। ਐਵੇਂ ਬਹੁਤ ਮਗਰੋਂ
ਪਿੱਛੋਂ ਦੀ ਕੱਟ ਦੇਵਾਂ ਕਿ ਮੂੰਹ ਤੇ ਰੱਖ ਲੈਣੀ ਆ? ਐਵੇਂ ਦੇਣੀ ਆ,
ਮੂਰੇ ਪਾ ਲਾ ਮੈਂ ਐ ਪਹਿਲਾਂ ਮਫਲਰ ਵਾਂਗੂ ਪਾ, ਪਰ ਗਾਡੀ ਜੀ
ਐਵੇਂ।
ਏਦਾਂ ਪਾਗਲ ਬਣਾਇਆ ਜਾਂਦਾ ਅੱਜ ਕੱਲ੍ਹ।
ਪਾਗਲ ਤਾਂ ਬਣਾਈ ਜਾਂਦੇ ਨੇ, ਮੈਨੂੰ ਪਤਾ ਹੈ ਨਹੀਂ ਪਾਗਲ ਦਾ। ਦੱਸੋ ਕਿੱਥੇ ਬੈਠਾ?
ਇੱਥੇ ਬਹਿ ਜਾ। ਮੈਂ ਨਹੀਂ ਪਤਾ ਹੈ ਜੀ ਵੀ ਸੋਹਣਾ ਹੋਰ ਇੱਥੇ ਦੇਖ ਇਹਨੂੰ ਕਿੱਥੇ
ਚੱਪਲਾਂ ਜਿਹਾ ਕੱਢਦੀ।
ਐ ਇੱਧਰ ਬਲਰ ਆ ਜੂ ਵਧੀਆ, ਜੇ ਸਿਨੇਮੈਟਿਕ ਚ ਕਰੇਂਗਾ ਇੱਧਰ।
ਹੈ।
ਇੱਧਰ ਸਿਨੇਮੈਟਿਕ ਚ ਸੋਹਣਾ ਆ ਜੂ। ਇੱਧਰ ਆਉਣਾ, ਇੱਧਰ ਸਿੰਪਲ ਚ ਕਰਨਾ ਪਊ ਤੈਨੂੰ। ਐਵੇਂ ਸੀਨਾਂ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਰੇ।
ਬਹਿ ਜਾ।
ਠੀਕ ਹੈ, ਕੀ ਕਰਾਂ ਹੁਣ?
ਕਹਿਣਾ
ਪਹਿਲਾਂ ਤਾਂ ਇੰਜੇ ਕਰੀ ਚੱਲ।
ਕਰਾਂਗੀ ਮੈਂ ਮਿੱਟੀ ਪੱਟੀ ਜਾਊਂਗਾ।
ਹਾਂ
ਜਿਵੇਂ ਜੂਆ ਹੀ ਕਰ ਦਿੰਦੇ ਉਵੇਂ ਤੇ ਬਸ ਮੈਨੂੰ ਛੱਡ ਕੇ ਨਾ ਜਾ, ਵਾਪਸ ਆ ਜਾ।
ਹਾਂ ਹਾਂ ਹਾਂ।
ਮੈਂ ਤੇਰੇ ਕਰਕੇ ਸਾਰਾ ਕੁਝ ਤੇਰੇ ਕਰਕੇ ਕੀਤਾ, ਛੱਡ ਕੇ ਨਾ ਜਾ, ਵਾਪਸ ਆ ਜਾ।
ਅੱਛਾ, ਜੂਆਂ ਫੜਦੀ ਫੜਦੀ ਕਹੂੰਗੀ, ਪਾਲੀ ਮੈਨੂੰ ਛੱਡ ਕੇ ਨਾ ਜਾ।
ਹਾਂ।
ਹੈਂ,
ਠੀਕ ਹੈ।
ਠੀਕ ਆ,
ਲੋ ਜੀ, ਪੈਕਅਪ ਹੋ ਚੁੱਕਿਆ। ਕੈਸੇ ਲੱਗ ਰਹਾ ਹੈ? ਓਕੇ।
ਓਕੇ।
ਕਿਵੇਂ ਉਹ ਭਈਆ, ਕਿਵੇਂ ਬਣਾਉਣੀ ਆ?
ਆ ਭਈਆ ਕਿਉਂ ਭਈਆ
ਸੀਰੀਅਸ ਜ਼ਿਆਦਾ ਲੈ ਗਏ।
ਲੈ ਫਿਰ ਹੁਣ ਮੈਂ ਚੱਪਲਾਂ ਕੀ ਕਰਦੀ ਪੈਰਾਂ 'ਚ ਪਾ ਕੇ?
ਕਿਵੇਂ ਕਰਨਾ reel?
Thank you. ਹੈ
ਰੀਲ ਕਿੱਦਾਂ ਬਣਾਉਣੀ ਆ?
ਬਸ ਇੱਦਾਂ ਹੀ ਬਣਾ ਹੋਰ ਇੱਕ।
ਜਦੋਂ ਕਹਿੰਦੇ ਕਿਟ ਇੰਨਾ ਚ ਰੱਖ ਦਿੰਦਾ, ਸਮਝ ਜੋ ਵੀ ਸ਼ੂਟ ਡਨ ਹੋ ਚੁੱਕਿਆ। Okay done. ਲੋ ਜੀ, ਸ਼ੂਟ ਡਨ ਹੋ ਚੁੱਕਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਵੀਡੀਓ ਡਨ ਹੋ ਗਈ, ਪੈਕਅਪ ਹੋ ਗਿਆ ਹਨਾ, ਸਾਰੇ ਜਾਣੇ ਚਲੇ ਗਏ ਨੇ। ਤੇ ਬਲੌਗ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇੰਨਾ ਯਾਰ ਤੁਹਾਨੂੰ ਪਤਾ ਬਣਾਉਣੇ ਆਉਂਦੇ ਨਹੀਂ ਨਾ ਬਲੌਗ, ਫਿਰ ਵੀ ਚੱਲ ਜੋ ਜੋ ਵਿੱਚ ਦੀ ਟਾਈਮ ਮਿਲਦਾ ਸੀ ਸ਼ੂਟ ਕਰ ਲੈਂਦੇ ਹਾਂ ਬਲੌਗ ਵਿੱਚ ਦੀ। ਤੇ ਸ਼ੇਅਰ ਕਰ ਦਿਓ ਤੇ ਬਸ ਸਪੋਰਟ ਰੱਖਿਓ ਵੱਧ ਤੋਂ ਵੱਧ, ਠੀਕ ਹੈ ਜੀ। ਓਕੇ, ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਜਿੱਦੇ ਹੁਣ ਸ਼ੂਟ ਕਰਿਆ ਤੇ ਦੁਬਾਰੇ ਬਲੌਗ ਸ਼ੂਟ ਕਰ ਲਾਂਗੇ, ਨਾਲ ਵੀਡੀਓ ਸ਼ੂਟ ਕਰ ਲਾਂਗੇ। ਬਾਕੀ ਵੀਡੀਓ ਨੂੰ ਪਿਆਰ ਦੇ ਚੱਲੋ, ਬਲੌਗਾਂ ਦੇ ਚਲੋ, ਇੰਸਟਾ ਤੇ ਸਭ ਕਿਤੇ ਪਾ ਦਿਓ ਗਾਹ, ਠੀਕ ਹੈ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਓਕੇ ਜੀ, ਟੇਕ ਕੇਅਰ।